ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਟਾਈਮ ਹੋ ਗਿਆ ਸ਼ਾਮ ਦਾ, 7 ਵੱਜ ਗਏ ਰਾਤ ਦੇ। ਤੇ ਹੁਣ ਚੱਲੇ ਆਂ ਅਸੀਂ ਜੱਸੋਵਾਲ ਨੂੰ ਭੂਆ ਜੀ ਕੋਲੇ, ਕਿਉਂਕਿ ਸਾਨੂੰ ਮੰਡੇ ਨੂੰ ਕੰਮ ਆ ਉੱਥੇ ਪੱਖੋਵਾਲ ਸਾਈਡ। ਤੇ ਜਿਹੜਾ ਪਿਛਲੀ ਵਾਰੀ ਕੰਮ ਕਰਨ ਗਏ ਥੋੜਾ ਜਿਹਾ ਉਹ ਰਹਿ ਗਿਆ ਸੀਗਾ, ਮਤਲਬ ਕਿ ਉਦੋਂ ਹੋਇਆ ਨਹੀਂ ਸੀਗਾ, ਤੇ ਹੁਣ ਕਰਵਾਉਣਾ ਵਾ ਉਹ ਕੰਮ। ਤੇ ਅੱਜ ਅਸੀਂ ਭੂਆ ਕੋਲ ਰਹਾਂਗੇ, ਕੱਲ੍ਹ ਨੂੰ ਜਾਵਾਂਗੇ ਅੱਗੇ। ਤੇ ਰਾਤ ਨੂੰ ਪਹੁੰਚ ਜਾਂਗੇ 8:30 ਤੱਕ ਭੂਆ ਜੀ ਉਹਨਾਂ ਕੋਲੇ। ਫੋਨ ਕਰਤਾ ਸੀ ਉਹਨਾਂ ਨੂੰ ਵੀ ਅਸੀਂ ਆਵਾਂਗੇ, ਕਿਉਂਕਿ ਫਿਰ ਦਾਲ ਪਾਣੀ ਬਣਾਇਆ ਜਾਂਦਾ ਨਾ। ਤੇ ਪਹਿਲਾਂ ਸਾਡੀ ਸਲਾਹ ਨਹੀਂ ਸੀ ਅੱਜ ਜਾਣ ਦੀ, ਕੱਲ੍ਹ ਨੂੰ ਸੀਗੀ। ਫਿਰ ਅਚਾਨਕ ਇਹਨਾਂ ਨੂੰ ਛੁੱਟੀ ਸੀਗੀ ਟਿਊਸ਼ਨ ਤੋਂ ਹੋ ਗਈ ਸੀਗੀ, ਤੇ ਫਿਰ ਅਸੀਂ ਅੱਜ ਹੀ ਨਿਕਲ ਆਏ। ਹੁਣ ਅਸੀਂ ਹਜੇ 15 ਕੁ ਮਿੰਟ ਹੀ ਹੋਏ ਸਾਨੂੰ ਤੁਰਿਆਂ ਨੂੰ। ਮਤਲਬ ਦਿਨ ਛਿਪ ਗਿਆ, ਸ਼ਾਮ ਜੀ ਹੋਈ ਪਈ ਆ, ਹਨੇਰਾ ਪੈਣ ਵਾਲਾ।
ਸ਼ਾਮ ਹੋ ਗਈ ਬਸ, 10 ਮਿੰਟ ਤੱਕ ਹਨੇਰਾ ਹੋ ਜਾਣਾ। ਨਕੋਦਰ ਤੋਂ ਪਹਿਲੇ ਹਨੇਰਾ ਪੈ ਜਾਣਾ।
ਟ੍ਰੈਫਿਕ ਬਹੁਤ ਹੈ ਇਸ ਵੇਲੇ, ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਆ। ਦੇਖ ਦੇਖ
ਇਸ ਟਾਈਮ ਘਰਾਂ ਨੂੰ ਜਾਂਦੇ ਆ ਨਾ ਸਾਰੇ, ਉਹਦੇ ਕਰਕੇ ਸ਼ਾਮ ਨੂੰ ਟ੍ਰੈਫਿਕ ਹੁੰਦਾ ਐ। ਲਾ ਲਓ ਵੀ ਹੁਣ 8 ਵਜੇ ਤੱਕ ਟ੍ਰੈਫਿਕ ਰਹੂਗਾ, 8, 8:15 ਤੱਕ।
ਪਹਿਲਾਂ ਅਸੀਂ movie ਦੇਖ ਕੇ ਆਏ ਸੀਗੇ ਉੱਥੇ, ਮਤਲਬ ਸਵੇਰ ਦੇ ਘਰੋਂ ਨਿਕਲੇ ਹੋਏ ਆ। ਪਹਿਲਾਂ ਮੈਂ ਬੱਚਿਆਂ ਦੇ PTM ਤੇ ਗਈ ਸੀਗੀ, ਅੱਜ ਇਹਨਾਂ ਦੀ ਪੇਰੈਂਟਸ ਮੀਟਿੰਗ ਸੀਗੀ।
ਅੱਜ ਟਿਊਸ਼ਨ ਤੋਂ ਐਕਚੁਅਲੀ ਇਹਨਾਂ ਨੂੰ ਛੁੱਟੀ ਹੋ ਗਈ ਕਿਉਂਕਿ ਉਹ ਬਿਮਾਰ ਨੇ 2 ਦਿਨ, ਨਹੀਂ ਤਾਂ ਆਪਾਂ ਕੱਲ੍ਹ ਜਾਣਾ ਟਿਊਸ਼ਨ ਤੋਂ ਬਾਅਦ ਹਨਾ।
ਹਾਂ, ਫਿਰ ਅਸੀਂ movie ਦੇਖਣ ਚਲੇ ਗਏ। ਫਿਰ ਅਸੀਂ ਘਰੇ ਆਏ ਹਾਂ, 5 ਵਜੇ ਘਰੇ ਆਏ ਹਾਂ ਅਸੀਂ। ਆ ਕੇ ਅਸੀਂ ਮਤਲਬ ਚਾਹ ਨਾਲ ਬ੍ਰੈਡ ਖਾ ਲਏ ਸੀਗੇ, ਸੈਂਡਵਿਚ ਬਣਾ ਕੇ, ਤੇ ਫਿਰ ਅਸੀਂ ਪੈ ਗਏ। ਮੈਂ ਰੈਸਟ ਕਰਨ ਲੱਗ ਗਈ, ਸਾਰੇ ਜਣੇ ਟੈਕ ਟੁੱਕ ਗਏ ਸੀਗੇ। ਫਿਰ ਅਚਾਨਕ ਹੀ ਸਲਾਹ ਬਣਾ ਲਈ, ਚਲੋ ਵੀ ਆਪਾਂ ਹੁਣੀ ਨਿਕਲ ਜਾਂਦੇ ਆ ਰਾਤ ਨੂੰ ਹੀ, ਵੀ ਭੂਆ ਜੀ ਕੋਲ ਚਲੇ ਜਾਵਾਂਗੇ। ਵੀ ਸਵੇਰੇ ਨਿਕਲਦੇ ਨਿਕਲਦੇ ਫਿਰ ਦੁਪਹਿਰਾ ਹੋ ਜਾਣਾ ਨਹੀਂ ਘਰੋਂ, ਤਾਂ ਕਰਕੇ ਨਿਕਲੇ ਆਏ।
ਹੁਣ ਮੈਂ ਵੀ ਹੁਣ ਨਿਕਲ ਜਾਗਾ ਟਾਈਮ ਨਾਲ, ਚੱਲ ਸਵੇਰੇ ਪਹੁੰਚਿਆ ਜਾਂਦਾ ਹਨਾ, ਨਹੀਂ ਕੱਲ੍ਹ ਨੂੰ ਫਿਰ ਦੁਪਹਿਰਾ ਹੋ ਜਾਂਦਾ।
ਹਾਂ, ਚਲੀਆਂ ਉੱਥੇ ਜਾ ਕੇ ਪੜ੍ਹਨਗੇ ਇਹ, ਕਿਉਂਕਿ ਇਹਨਾਂ ਦੇ ਪੇਪਰ ਆ ਰਹੇ ਅੱਗੇ, ਤਾਂ ਕਰਕੇ। ਦੇਖੋ ਜੀ ਕਿੰਨਾ ਹਨੇਰਾ ਹੋ ਗਿਆ ਬਾਹਰ, ਹਜੇ ਨਕੋਦਰ ਪਹੁੰਚੇ ਨਹੀਂ ਹੈਗੇ, ਹਨੇਰਾ ਪੈ ਗਿਆ,
8:30, 8:45 ਹੋ ਜਾਣਗੇ ਆਪਾਂ ਨੂੰ।
8:45 ਵੱਜ ਜਾਣੇ ਆ ਪਹੁੰਚਦੇ ਨੇ ਭੂਆ ਕੋਲੇ, ਪਰ ਹਜੇ ਨਕੋਦਰ ਨਹੀਂ ਪਹੁੰਚੇ ਹਜੇ ਅਸੀਂ, ਇੰਨਾ ਹਨੇਰਾ ਹੋ ਗਿਆ। ਹਨੇਰੇ 'ਚ ਗੱਡੀ ਚਲਾਉਣੀ ਵੀ ਔਖੀ ਹੋਈ ਪਈ ਆ।
ਉਹ ਫਿਰ ਸੱਚੇ ਗੱਡੀ ਲਾਈਟਾਂ ਪੈਂਦੀਆਂ ਨੇ।
ਆ ਜਾ ਮਾਂ।
ਨਾ ਨਹੀਂ ਲਾਈਟਾਂ। ਸਤਿ ਸ਼੍ਰੀ ਅਕਾਲ ਬਾਈ, ਲੇਟ ਹੋ ਗਏ। ਮੈਂ ਤਾਂ ਹੁਣ ਫਿਰ ਗੁਰਪ੍ਰੀਤ ਨੂੰ ਫੋਨ ਕਰਨ ਲੱਗੀ ਸੀ ਮੈਂ।
ਓਏ ਸਤਿ ਸ਼੍ਰੀ ਅਕਾਲ।
ਆਇਆ ਨੀ ਗੁਰਪ੍ਰੀਤ ਹਜੇ?
ਨਹੀਂ ਆਇਆ ਨਹੀਂ ਨਾ, ਜਿੰਮ ਗਿਆ ਹੋਇਆ ਉਹ ਤਾਂ।
ਅੱਛਾ ਅੱਛਾ।
ਆਜੋ ਨਿੰਗੇ।
ਗੱਡੀ ਲਾਏ ਵੀਰੇ। ਔਰ ਟਾਈਮ ਕਿੰਨਾ ਆਇਆ?
ਟਾਈਮ ਹੋ ਗਿਆ 8:30। ਤੁਸੀਂ ਗਏ ਨਹੀਂ ਅੰਦਰ ਵਾਲੇ
ਗਏ ਉਹ ਗਏ।
ਹੈ?
ਉਹ ਠੀਕ ਆ।
ਹਾਂ, ਵਧੀਆ।
ਕਾਪੀ ਲਿਆ।
ਹਾਂਜੀ, ਪਹੁੰਚ ਗਏ ਅਸੀਂ ਭੂਆ ਜੀ ਕੋਲੇ ਅਸੀਂ ਟਾਈਮ ਨਾਲ ਹੀ।
ਕਾਪੀ ਲਿਆ।
ਤੇ ਭੂਆ ਦਾ ਮੁੰਡਾ ਗਿਆ ਹੋਇਆ ਸੀਗਾ ਜਿੰਮ, ਕਹਿੰਦਾ ਪਤਲਾ ਹੋਣਾ ਮੈਂ। ਆਇਆ ਹੁਣੀ, ਹਲੇ ਅੰਦਰ ਹੀ ਵੜਿਆ ਤੇ ਕੁੰਡਾ ਕੁੰਡਾ ਲਾਉਂਦਾ ਜੀ। ਗੁਰਪ੍ਰੀਤ ਆ ਗਿਆ ਸੀਗਾ ਜੀ ਤੇ ਗੱਡੀ ਲਾਉਣ ਜਾ ਰਿਹਾ ਇਹ, ਕਿਉਂਕਿ ਆਪਣੇ ਇੱਥੇ ਇੱਕ ਗੱਡੀ ਪਹਿਲਾਂ ਹੀ ਖੜੀ ਆ ਅੰਦਰ।
ਦਾ ਬੁਲਾ।
ਤੇ ਕਿੱਥੇ ਕਿੱਥੇ ਲਾ ਕੇ ਆਏਗਾ ਹੁਣ?
ਮੈਂ ਡਾਕਟਰ ਕੀ ਲੱਗ ਜਾਊ।
ਚੱਲ ਠੀਕ ਆ, ਆ ਜਾ।
ਰਾਏਕੋਟ ਕੰਨੀ ਪੁਲ ਟੁੱਟੇ ਹੋਏ।
ਇੱਥੇ ਜਿੱਥੋਂ ਆਪਾਂ ਆਏ ਆ ਉੱਥੇ
ਪੁਲ ਤਾਂ ਨੀ ਟੁੱਟਿਆ ਹੋਇਆ ਦੋ।
ਉਹ ਕੁਛ ਬਣਦਾ ਸੀ ਇੱਕ ਪਾਸੇ, ਪਤਾ ਨੀ ਕੀ ਸੀਗਾ, ਕੰਧ ਜੀ ਖੜੀ ਕੀਤੀ ਪਈ ਸੀ।
ਉਹ ਤਾਂ ਪਰਾਂ ਬਣਦਾ ਸੀ, ਰਾਏਕੋਟ ਤੋਂ ਪਰਾਂ। ਹਾਂ, ਇੱਥੇ ਨਹੀਂ, ਉਹ ਜਗਰਾਮਾ ਕਹਿਣ ਲੱਗੀ ਸੀ, ਰਾਏਕੋਟ ਯਾਦ ਰਹਿੰਦਾ ਮੇਰੇ।
ਹੁਣ ਰਾਏਕੋਟ ਆਈਆਂ।
ਜਗਰਾਮਾ ਬਾਹਲਾ ਗਏ ਨਹੀਂ ਸੀ ਨਾ ਕਦੇ, ਰਾਏਕੋਟ ਤੋਂ ਜਾਂਦੇ ਰਹਿੰਦੇ ਸੀ, ਤੁਹਾਡੇ ਕੋਲੇ ਆਉਂਦੇ, ਉੱਧਰ ਬੱਸੀਆਂ ਜਾਂਦੇ।
ਉਧਰੋਂ ਖਡੂਰ ਮਿਲ ਕੇ ਮੇਰੇ ਕੋਲ ਹੋ ਕੇ ਬੱਸੀਆਂ ਹੋ ਕੇ ਅਗਲਾ ਪਿੰਡ ਜਾ ਵੜਦਾ ਸੀ।
ਹਾਂ।
ਜਾਂ ਪਹਿਲਾਂ ਬੱਸੀਆਂ ਆ ਕੇ ਫਿਰ ਮੇਰੇ ਕੋਲ ਆ ਕੇ ਫਿਰ ਖਡੂਰ ਜਾ। ਵੀ ਆਪਾਂ ਨੂੰ ਤਿੰਨਾਂ ਕੁੜੀਆਂ ਕੋਲ ਜਾਣਾ ਸੌਖਾ ਸੀ ਮੈਂ ਕਿਹਾ।
ਅੱਜ ਗੱਦੇ ਥੱਲੇ ਹੀ ਸੱਟ ਲੈਣੇ ਆ ਅਸੀਂ। ਇੱਕ ਆ ਬੈੱਡ ਹੈਗਾ, ਸਾਰਿਆਂ ਨੇ ਇੱਥੇ ਹੀ ਬਹਿ ਜਾਂਗੇ, ਏਸੀ ਲੱਗਿਆ ਹੋਇਆ ਇੱਧਰ।
ਆ ਬੈੱਡ ਵੀ ਹੈਗੇ ਨਹੀਂ ਆ। ਬੈੱਡ ਦੇ ਵਿੱਚ ਧੱਕਾ ਹੋਊਗਾ ਚਾਹੀਦਾ।
ਵੀ ਬੈੱਡ ਤੇ ਬਹਿਣਾ ਕਿ ਥੱਲੇ ਬਹਿਣਾ? ਬੈੱਡ ਤੇ ਥੱਲੇ ਪੈ ਜਾਓ।
ਥੱਲੇ ਬਾਈ।
ਲੈ।
ਨਾ ਨਾ, ਬੈੱਡ ਤੇ ਪਏ ਨੇ, ਕੋਈ ਨਹੀਂ। ਕਿ ਥੱਲੇ ਪੈਣਾ? ਥੱਲੇ ਪਈਏ, ਥੱਲੇ ਪੈ ਜਾਓ। ਚਲੋ।
ਅੱਛਾ।
ਬਸ ਆ ਗੱਦਾ ਲੱਗ ਜੂ ਇੱਧਰ, ਉਹ ਮਾੜਾ ਉਹ ਪਰੇ ਨੂੰ ਕਰਦੇ।
ਕੁਰਸੀ ਪਹਿਲਾਂ ਚੱਕ ਦੇ।
ਕੁਰਸੀ ਨੂੰ ਪਰੇ ਨੂੰ ਕਰਦੇ ਗੇਟ ਕੋਲ।
ਨਾ ਸੱਟ ਲੱਗੂ, ਹਟ ਜਾਓ, ਹਿਲਤ ਨਾ ਕਰੋ।
ਚੱਲ ਕਰ ਲੈ ਸਿੱਧਾ ਦੇ।
ਲੈ ਭਾਰ।